ਮਾਨਯੋਗ ਡੀਸੀ ਸਾਹਿਬ ਗੁਰਦਾਸਪੁਰ ਤੇ ਐਸਐਸਪੀ ਸਾਹਿਬ ਗੁਰਦਾਸਪੁਰ ਵੱਲੋਂ ਸਿਟੀ ਗੁਰਦਾਸਪੁਰ ਦਾ ਇੱਕ ਅਚਨਚੇਤ ਦੌਰਾ ਕੀਤਾ ਗਿਆ, ਜਿਹਦੇ ਵਿੱਚ ਪਹਿਲਾਂ ਵੀ ਹੀ ਸਮੇਂ ਸਿਰ ਮੀਟਿੰਗਾਂ ਡੀਸੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਵੱਲੋਂ ਕੀਤੀਆਂ ਗਈਆਂ ਤੇ ਸ਼ਹਿਰ ਦੇ ਵਿੱਚ ਜੋ ਵੀ ਇਨਕਰੋਚਮੈਂਟ ਤੇ ਜਿਹੜਾ ਵੀ ਜਿਹੜੇ ਅੱਗੇ ਕਬਜ਼ੇ ਕੀਤੇ ਪਏ ਨੇ ਦੁਕਾਨਾਂ ਦੇ, ਤੇ ਚਾਹੇ ਸ਼ਹਿਰ ਦੇ ਵਿੱਚ ਪੀਸੀਆਰ ਨੂੰ ਟ੍ਰੈਫਿਕ ਨੂੰ ਲੈ ਕੇ ਜਿਹੜਾ ਜਾਮ ਕੋਈ ਲੱਗਦਾ, ਉਹਦੀਆਂ ਸੱਦ ਕੇ ਇੰਚਾਰਜ ਪੀਸੀਆਰ ਤੇ ਇੰਚਾਰਜ ਟ੍ਰੈਫਿਕ ਤੇ ਹਦਾਇਤਾਂ ਕੀਤੀਆਂ ਗਈਆਂ ਤੇ ਦੱਸਿਆ ਗਿਆ ਸ਼ਹਿਰ ਦੇ ਵਿੱਚ ਕੋਈ ਵੀ ਜਾਮ ਨਾ ਲੱਗੇ, ਜਿਹੜੀ ਟ੍ਰੈਫਿਕ ਆ ਉਹ ਨਿਰਵਿਘਨ ਸਹਿਤ ਚੱਲ ਸਕੇ ਤੇ ਕੋਈ ਵੀ ਜਿਹੜੇ ਆ ਕਬਜ਼ੇ ਨਜਾਇਜ਼ ਜਿੱਦਾਂ ਲਗਾਏ ਗਏ ਨੇ, ਇਹਨਾਂ ਨੂੰ ਹਟਾਇਆ ਜਾਵੇ। ਇਹਦੀ ਅਪੀਲ ਉਹਨਾਂ ਨੂੰ ਨਿਮਰਤਾ ਸਹਿਤ ਕੀਤੀ ਗਈ।
ਟ੍ਰੈਫਿਕ ਵਾਲਿਆਂ ਨੂੰ ਕੀ ਦਿੱਤੀ ਗਈ ਆ ਹਦਾਇਤ?
ਵੀ ਕੋਈ ਵੀ ਸ਼ਹਿਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਜਾਮ ਨਾ ਲੱਗੇ, ਜਿਹੜੀ ਟ੍ਰੈਫਿਕ ਆ ਬੜੇ ਨਿਰਵਿਘਨ ਸਹਿਤ ਚਾਲੂ ਰਹੇ।
ਅਮਨ ਕਾਨੂੰਨ ਦੀ ਸਥਿਤੀ ਨੂੰ ਬਹਾਲ ਰੱਖਣ ਦੇ ਲਈ ਲੋਕਾਂ ਨੂੰ ਕੀ ਅਪੀਲ ਹੈਗੀ ਹੈ?
ਵੇਖੋ ਜੀ, ਸ਼ਹਿਰ ਦੇ ਵਿੱਚ ਬਿਲਕੁਲ ਬੜਾ ਸ਼ਾਂਤੀ ਦਾ ਮਾਹੌਲ ਹੈ ਤੇ ਅੱਗੇ ਤੋਂ ਵੀ ਸ਼ਾਂਤੀ ਰਹੂਗਾ। ਜੋ ਕੋਈ ਮਾੜਾ ਅਨਸਰ ਇਸ ਤਰ੍ਹਾਂ ਸ਼ਰਾਰਤ ਕਰਦਾ ਵਾ ਤਾਂ ਉਹਦੇ ਤੇ ਕਾਨੂੰਨ ਅਨੁਸਾਰ ਉਹ 'ਤੇ ਕਾਰਵਾਈ ਕੀਤੀ ਜਾਊਗੀ।